ਸਤਿ ਸ੍ਰੀ ਅਕਾਲ ਜੀ। ਮੰਗਲਵਾਰ ਦਾ ਵਲੌਗ ਹੈ। ਪਾਣੀ ਛੱਡ ਲਿਆਂਦਾ। ਉਧਰ ਬਾਈ ਆਪਣਾ ਗਮਦੂਰ ਖੇਤ ਕਣਕ ਨੂੰ ਪਾਣੀ ਲਾ ਰਿਹਾ। ਆਪਾਂ ਆਹ ਖਾਲੇ ਚੋਂ ਪਾਣੀ ਉਹ ਘਰ ਕੋਲੇ ਲੈ ਜਾਣਾ। ਤੁਹਾਨੂੰ ਜਿੱਥੇ ਸਬਜ਼ੀਆਂ ਦਿਖਾਈਆਂ ਉਹ ਉੱਥੇ ਲੈ ਕੇ ਜਾਣਾ। ਤੇ ਅੱਗੇ ਤਾਂ ਚਲੋ ਵਾਟਰ ਬਾਕਸ ਵਾਲੇ ਪਾਸੋਂ ਲਾ ਲਈਦਾ ਸੀਗਾ, ਤੇ ਹੁਣ ਐਤਕੀ ਪਾਣੀ ਪੂਣੀ ਲਾ ਲਈਏ ਵੀ ਮਿਰਚਾਂ ਮੁਰਚਾਂ ਨੂੰ ਨਾ ਜ਼ਿਆਦੇ ਕੋਰੇ ਕਾਰੇ ਤੋਂ ਬਚੀਆਂ ਰਹਿੰਦੀਆਂ, ਨਾਲੇ ਪਾਣੀ ਲਾਇਆ ਵੀ ਨਹੀਂ। ਤੇ ਫਿਰ ਗਾਂਹ ਜਿਹੜੀਆਂ ਅੱਗੇ ਸਬਜ਼ੀਆਂ ਲਾਉਣੀਆਂ, ਕਿਉਂਕਿ ਆਪਣੇ ਵਾਹਣਾਂ 'ਚ ਇੱਕ ਵਾਰੀ ਪਾਣੀ ਲੱਗ ਜੇ ਫਿਰ ਛੇਤੀ ਮਹੀਨਾ ਲੋੜ ਨਹੀਂ ਪੈਂਦੀ ਸਿਆਲਾਂ 'ਚ, ਤੇ ਨਾਲੇ ਫਿਰ ਵਾਹੁਣ ਬੂਹਣ 'ਚ ਦਿੱਕਤ ਨਹੀਂ ਆਉਂਦੀ। ਇੱਕ ਵਾਰ ਪਾਣੀ ਲਾ ਦਈਏ, ਇੱਕ ਪੰਦਰਾਂ ਤਰੀਕ ਦੀ ਬੰਦੀ ਵੀ ਹੈ, ਫਿਰ ਤੁਹਾਨੂੰ ਨਾਲ ਨਾਲ ਵਿਖਾਉਣੀ ਆ ਵੀਡੀਓ ਹੈ। ਨਹਿਰ ਦੇ ਨਾਲ ਨਾਲ ਕੀ ਹਾਲ ਹੋਇਆ ਆਹ ਸਾਰੇ ਸਰ ਬੂਟ ਤੇ ਆਹ ਖਾਲਾ ਤਾਂ ਖੈਰ ਸਵਾਰਿਆ ਗਿਆ। ਤੇ ਇਹ ਆਪ ਨੂੰ ਹੀ ਕਰਨਾ ਪੈਂਦਾ ਹੈ, ਕਿਹੜਾ ਸਰਕਾਰਾਂ ਕਰਦੀਆਂ ਜਾਂ ਕੋਈ ਹੋਰ। ਮਨਰੇਗਾ ਤੇ ਵੀ ਇਹ ਕੰਮ ਨਹੀਂ ਹੁੰਦਾ, ਇਹ ਆਪ ਨੂੰ ਹੀ ਕਰਨਾ ਪੈਂਦਾ। ਐਤਕੀ ਸ਼ਾਇਦ ਕਰਦੇ ਆ, ਦੇਖੋ ਬਾਕੀ ਕੀ ਬਣਦਾ। ਲੈ ਵੀ ਕਲਾਕਾਰ ਨੇ ਪਾਣੀ ਛੱਡਤਾ, ਹੋ ਜਾਂਦਾ ਕਲਾਕਾਰ ਮੂਹਰੇ ਮੂਹਰੇ। ਕਲਾਕਾਰ ਦੀ ਉਹ ਕਲਾਕਾਰ ਤੇਰੀ ਕਹੀ ਵਿਖਾਈ ਮਾੜੀ ਜੀ, ਖੜ ਜਾ ਖੜ ਜਾ, ਐ ਸਿੱਧੀ ਕਰਕੇ ਵਿਖਾਈ ਜਿਵੇਂ ਦੰਦ ਨਹੀਂ ਉਹ ਜਵਾਕ ਦੇ ਡਿੱਗੇ ਹੁੰਦੇ ਵਿੱਚੋਂ। ਵਿਖਾਈ, ਐ ਨੂੰ ਕਰੀ ਮੂੰਹ ਥੱਲੇ ਨੂੰ ਕਰੀ, ਥੱਲੇ ਨੂੰ ਥੱਲੇ ਨੂੰ ਥੱਲੇ ਨੂੰ ਕਰੀ ਮਾੜੀ ਜੀ, ਥੱਲੇ ਨੂੰ ਮੂੰਹ ਇਹਦਾ। ਆ ਦੇ ਜਿਵੇਂ ਨਿੱਕਾ ਜਵਾਕ ਹੁੰਦਾ ਤੇ ਦੰਦ ਨਹੀਂ ਡਿੱਗਿਆ ਹੁੰਦਾ।
ਚੱਲ ਮੈਂ ਚੁੰਡ ਜੀ ਵੇਖ ਕੇ ਜਾਣਾ।
ਵੇਖ ਵੇਖ, ਇੱਕ ਮਿੰਟ ਪਹਿਲਾਂ ਨਾ ਠੰਡ ਲੱਗਦੀ ਸੀ, ਤੇ ਜਿਹੜਾ ਆਹ ਯੰਤਰ ਆ ਨਾ ਆਹ, ਇਹ ਠੰਡ ਠੁੰਡ ਨਾ ਮਿੰਟ ਪੰਜਾਂ 'ਚ ਹੀ ਲਾ ਦਿੰਦਾ। ਯਾ ਖਾਲੀ ਜੀ ਕੱਢਣ ਲਈ ਥੋੜੀ ਜੀ, ਉਹ ਉਥੋਂ ਤੱਕ ਕੱਢੀ ਆ। ਉਹ ਅੱਜ ਪਾਣੀ ਲਾਉਣੇ ਉਧਰ ਪਰੇ, ਤੁਹਾਨੂੰ ਵਿਖਾਉਣੇ ਆ ਫਿਰ ਪਾਣੀ ਨਾਲ ਨਾਲ ਲੱਗਦਾ, ਬਣੇ ਰਹੋ ਨਾਲ। ਜਗਾੜੀ ਖਾਲੀ ਆ ਨਾ, ਇਹ ਪਹਿਲਾਂ ਇੱਥੋਂ ਦੀ ਸੀ ਆ ਨਾਲ ਨਾਲ ਆ ਸਿੱਧੀ ਆ ਉਹਦੇ ਨਾਲ ਜੁੜਦੀ ਸੀ ਜਾ ਕੇ। ਇੱਥੇ ਮਿੱਟੀ ਪਾਉਣ ਕਰਕੇ ਬੰਦ ਹੋ ਗਈ। ਹੁਣ ਕੋਠੇ ਦੇ ਮਗਰ ਦੀ ਕਰਕੇ ਇੱਧਰ ਦੀ ਨਾਲ ਨਾਲ ਪੰਗੇ ਲਏ। ਪਾਣੀ ਵਾਰੀ ਚੋਂ ਥੋੜਾ ਜਿਹਾ ਫੱਟਾ ਲੀਕ ਕਰ ਲਿਆ, ਹੁਣ ਪਾਣੀ ਆਉਂਦਾ ਰਹੂਗਾ। ਇੱਕ ਬੰਦਾ ਉਹ ਆਉਂਦਾ ਆਪਣਾ, ਤੁਹਾਨੂੰ ਦਿਖਦਾ ਹੋਣਾ, ਇਹ ਆ ਰਿਹਾ। ਇਹ ਬੰਦੇ ਦੀ ਵੀ ਤੁਹਾਨੂੰ ਰਿਕਾਰਡਿੰਗ ਸੁਣਾਵਾਂਗੇ। ਗਾਣੇ ਬਹੁਤ ਸੋਹਣੇ ਲਿਖਦਾ ਬੰਦਾ ਇਹ, ਗਾਉਂਦਾ ਵੀ ਵਧੀਆ, ਆਵਾਜ਼ ਸੋਹਣੀ ਆ। ਪਾਣੀ ਤਾਂ ਜੀ ਛੱਡਤਾ, ਪਰ ਪਾਣੀ ਨਾ ਆਊਟ ਆਫ ਕੰਟਰੋਲ ਹੋ ਗਿਆ। ਪਿੱਛੇ ਜਾ ਕੇ ਤੁਹਾਨੂੰ ਵਿਖਾਉਣਾ। ਜਿਹੜੀ ਖਾਲਾ ਨਵਾਂ ਬਣਾਇਆ ਨਾ ਕੋਠੇ ਦੇ ਮਗਰ, ਉੱਥੋਂ ਆਊਟ ਆਫ ਕੰਟਰੋਲ ਕੀਤਾ। ਕੁਛ ਰਹਿੰਦਾ ਖੁੰਦਾ ਆਹ ਡੱਕਿਆ ਡੌਲਿਆਂ ਨੇ ਕੀਤਾ। ਜਿਹੜਾ ਨਵਾਂ ਖਾਲ ਪਾਇਆ ਨਾ, ਉਹ ਸਾਰਾ ਕਣਕ 'ਚ ਪਾਣੀ ਟੁੱਟ ਗਿਆ। ਪਾਣੀ ਸਾਰਾ ਆਊਟ ਆਫ ਕੰਟਰੋਲ ਹੋ ਗਿਆ। ਅੱਜ ਇਹਨੂੰ ਕਰਦੇ ਹਾਂ ਹੁਣ ਕੰਟਰੋਲ 'ਚ। ਨਹੀਂ, ਜਿਹੜਾ ਆਊਟ ਆਫ ਕੰਟਰੋਲ ਹੋ ਗਿਆ ਸੀ ਨਾ, ਉਹਨੂੰ ਕੰਟਰੋਲ ਕਰਦੇ ਕਰਦੇ ਮੈਂ ਆਪ ਆਊਟ ਆਫ ਕੰਟਰੋਲ ਹੋ ਗਿਆ। ਪਹਿਲਾਂ ਪਰਨਾ, ਗਰਮੀ ਆ ਗਈ, ਫਿਰ ਸਵੈਟ ਸ਼ਰਟ, ਫਿਰ ਬੂਟ ਤੇ ਫਿਰ ਗੋਡਿਆਂ ਤੋਂ ਤਾਂ ਹੀ ਚੰਗਲੀ। ਤੇ ਉਹ ਇਹ ਪਾਣੀ ਸਾਰਿਆਂ ਨੂੰ ਲੱਗੀ ਜਾਂਦਾ।
ਸਾਰਿਆਂ ਨੂੰ ਲਾ ਦੇਣਾ। ਲਓ ਵੀ ਸੱਜਣੋ, ਸਾਢੇ ਛੇ ਹੋ ਗਏ ਤੇ ਮੈਂ ਨਾ ਵਲੌਗ ਦੀ ਸਮਾਪਤੀ ਕਰਨੀ ਭੁੱਲ ਗਿਆ ਸੀ। ਤੁਹਾਨੂੰ ਜਾ ਕੇ ਦਿਖਾਉਣਾ ਉਧਰ ਵੀ ਪਾਣੀ ਕਿੱਧਰ ਕਿਵੇਂ ਕਿ ਛੱਡਤਾ। ਤੇ ਆਪਣਾ ਬੰਦਾ ਜਿਹੜਾ ਬਾਈ ਆਪਣਾ ਗਮਦੂਰ, ਉਹ ਗਿਆ ਘਰੇ। ਇਹਨਾਂ ਦੇ ਪੱਠੇ ਵੀ ਮਿਸ਼ਨ ਕੱਲ ਵੀਡੀਓ ਪਾਈ ਹੈ, ਤੁਸੀਂ ਜ਼ਰੂਰ ਵੇਖਿਓ। ਤੇ ਅੱਜ ਆਹ ਲਿਆਂਦੇ ਬੈਠੇ ਤੇ ਆ ਵੀ ਹਨੇਰਾ ਹੋ ਗਿਆ, ਖੜ ਜਾ। ਓਏ ਅੱਖਾਂ ਦੇਖ ਜਗਦੀਆਂ ਇਹਦੀਆਂ, ਦੇਖਿਆ ਉਹਦੀਆਂ ਵੀ ਜਗਦੀਆਂ ਓਏ, ਲਾਈਟ ਵੱਜਦੀ ਹੈ ਨਾ, ਇਹਦੀਆਂ ਜ਼ਿਆਦਾ ਜਗਦੀਆਂ ਵਾ। ਪੱਠੇ ਤੇ ਲੈ ਜਾਂਦੇ ਆ ਤੇ ਪਾ ਦੇਣੇ ਆ ਆਪਾਂ, ਬਾਕੀ ਤੁਹਾਨੂੰ ਮੈਂ ਦਿਖਾਉਣਾ ਫਿਰ ਉਧਰ ਜਾ ਕੇ। ਹੈ ਲੈ ਵੀ ਜਿੱਥੋਂ ਆਪਾਂ ਆਹ ਸਫੈਦੇ ਪੱਟੇ ਸੀ ਨਾ, ਉੱਥੇ ਪਾਣੀ ਛੱਡਿਆ ਵੀ ਪੱਠੇ ਪੁੱਠੇ ਬੀਜਾਂਗੇ, ਤਾਂ ਕਰਕੇ ਉਧਰ ਸਾਰੇ ਖੇਤ ਲੱਗ ਗਏ ਆ। ਤੇ ਆ ਦੇ ਬਸ ਉਹ ਰਾਤ ਭਰ ਜਿੰਨਾ ਲੱਗਣਾ ਹੋਊਗਾ ਲੱਗ ਜੂਗਾ। ਪਿੱਛੋਂ ਜਿੱਥੋਂ ਟੋਕ ਕੀਤੀ ਸੀ ਉਹ ਬੰਦ ਕਰਤੀ ਤੇ ਵਾਹ 'ਚ ਤਾਂ ਪਾਣੀ ਚਲੋ ਲੱਗੀ ਜਾਣਾ, ਸਾਰੀ ਰਾਤ ਹੀ ਵਾਰੀ ਲਾਉਣੀ ਆ ਖੇਤ ਕਣਕ ਨੂੰ ਪਾਣੀ। ਅੱਜ ਫਿਰ ਧੂਣੀ ਬਾਲਾਂਗੇ, ਉਹ ਬਲੌਗ ਤੁਹਾਨੂੰ ਸਵੇਰੇ ਫਿਰ ਪਾਵਾਂਗੇ ਦੁਬਾਰੇ। ਉਹ ਆਪਣਾ ਬਾਈ ਆ ਨਾ, ਉਹ ਗਾਉਣ ਦਾ ਸ਼ੌਕੀਨ ਆ, ਮੇਰੇ ਵਰਗਾ ਹੀ ਆ ਤੇ ਲਿਖਦਾ ਵੀ ਚੰਗਾ। ਉਹਦੇ ਨਾਲ ਹੱਸਦੀ ਖੇਡੀ ਦੀਆਂ ਤੇ ਧੂਣੀ ਧਾਣੀ ਬਾਲਦੇ ਆ। ਅੱਜ ਨਾਲੇ ਲੋਹੜੀ ਆ। ਇਹ ਬਲੌਗ ਫਿਰ ਜਾਂ ਸਵੇਰੇ ਪਰਸੋਂ ਫਿਰ ਪਾ ਦਿਆਂਗੇ। ਹੈਂ, ਚਲੋ ਅੱਜ ਵਾਸਤੇ ਇੰਨਾ ਹੀ ਹੈ, ਬੜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ।